ਬਈ ਸੇਲ ਵਾਸਤੇ ਟਰਾਲੀਆਂ ਨੇ ਜੀ ਲਿਫਟ ਵਾਲੀਆਂ, ਗਿਆਰਾਂ ਬਾਈ ਸਾਢੇ ਛੇ ਦੀਆਂ। ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ। ਦੋਨੋਂ ਸੇਮ ਟਰਾਲੀਆਂ ਨੇ ਜੀ, ਬੈੱਡ ਤੇ ਜਾਲੀ ਵਗੈਰਾ ਲੱਗੀਆਂ ਹੋਈਆਂ ਨੇ ਜੀ। ਰੇਟ ਇਹ ਟਰਾਲੀ ਦਾ ਵੀ ਇੱਕ ਲੱਖ ਪਝੱਤਰ ਹਜ਼ਾਰ ਹੈ। ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੀਆਂ ਹੋਈਆਂ ਨੇ ਜੀ ਇਹ। ਬਾਕੀ ਐਡ ਕਰਾਉਣ ਲਈ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਬਾਕੀ ਆਪਣਾ ਕਾਰਡ ਲੈ ਸਕਦੇ ਹੋ ਜੀ ਬਰਨਾਲਾ ਟਰੈਕਟਰ ਮੰਡੀ ਤੇ। ਐਡ ਕਰਾਉਣ ਲਈ ਵੀ ਸੰਪਰਕ ਕਰ ਸਕਦੇ ਹੋ। ਬਾਕੀ ਖੇਤੀਬਾੜੀ ਦਾ ਕਿਸੇ ਵੀ ਤਰ੍ਹਾਂ ਦਾ ਸੰਦ ਖਰੀਦਣ ਵੇਚਣ ਲਈ ਵੀ ਸੰਪਰਕ ਕਰ ਸਕਦੇ ਹੋ। ਅੱਗੇ ਦਿਖਾਉਣਾ ਹੈ ਵੀਰ ਤੁਹਾਨੂੰ। ਆ ਵੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਅੱਜ ਪਹੁੰਚਿਆ ਵੀਰ ਬਰਨਾਲਾ ਟਰੈਕਟਰ ਮੰਡੀ ਤੇ, ਤੁਹਾਨੂੰ ਦਿਖਾਉਣਾ ਟਰੈਕਟਰ ਟਰਾਲੀ ਦੇ ਰੇਟ। ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਨੰਬਰ ਨੋਟ ਕਰ ਸਕਦੇ ਹੋ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਅੱਗੇ ਦਿਖਾਉਣਾ ਤੁਹਾਨੂੰ ਟਰੈਕਟਰ ਟਰਾਲੀ ਦੇ ਰੇਟ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਆ ਵੀਰ ਸੇਲ ਵਾਸਤੇ ਜੀ ਅਰਜਨ ਛੇ ਸੌ ਪੰਜ ਡੀ I, model ਦੋ ਹਜ਼ਾਰ ਸਤਾਰਾਂ, ਡਿਮਾਂਡ ਜਿਹੜੀ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਈਆ। ਵੀਡੀਓ ਨੂੰ ਚੱਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਬਰਨਾਲਾ ਟਰੈਕਟਰ ਮੰਡੀ। ਅੱਗੇ ਵੀ ਡੀ I ਸੱਤ ਸੌ ਪੰਜਾਹ ਸੋਨਾਲੀਕਾ, ਰੰਗ ਪੇਂਟ ਦਾ ਓਰੀਜਨਲ ਆ ਜੀ, ਪੀ ਬੀ ਉੱਨੀ ਨੰਬਰ ਹੈ। ਡਿਮਾਂਡ ਹੈ ਜਿਹੜੀ ਤਿੰਨ ਲੱਖ ਸਤਾਰਾਂ ਹਜ਼ਾਰ ਰੁਪਈਆ, ਮਾਡਲ ਦੋ ਹਜ਼ਾਰ ਛੇ ਹੈ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈ ਹੋਵੇਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀ ਸਵਰਾਜ ਅੱਠ ਸੌ ਪਚਵੰਜਾ ਉੱਨੀ ਸੌ ਨੜਿਨਵੇਂ ਮਾਡਲ ਹੈ। ਡਿਮਾਂਡ ਜਿਹੜੀ ਦੋ ਲੱਖ ਤੀਹ ਹਜ਼ਾਰ ਰੁਪਈਆ। ਜਿਹੜਾ ਕੰਟੈਕਟ ਨੰਬਰ ਆ ਹੋਵੇਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਟਰੈਕਟਰ ਦਾ ਕੰਟੈਕਟ ਨੰਬਰ ਹੈ। ਟਾਇਰ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੇ, ਸੁੱਕਾ ਪਿਆ ਜੀ ਇੰਜਣ ਵਗੈਰਾ ਵੱਲੋਂ। ਬੈਕ ਟਾਇਰ ਚੌਦਾਂ ਨੌ ਅਠਾਈ ਦੇ ਨੇ। ਤੇ ਟਰਾਲੀ ਹੈ ਜੀ ਲਿਫਟ ਵਾਲੀ, ਬੈੱਡ ਬੰਗੇ ਸਮੇਤ ਹੈ। ਡਿਮਾਂਡ ਹੈ ਇੱਕ ਲੱਖ ਅੜਤਾਲੀ ਹਜ਼ਾਰ ਰੁਪਈਆ। ਅੱਗੇ ਵੀ ਸਵਰਾਜ ਅੱਠ ਸੌ ਪਚਵੰਜਾ ਐਫ ਈ, ਮਾਡਲ ਦੋ ਹਜ਼ਾਰ ਅੱਠ ਹੈ। ਡਿਮਾਂਡ ਆ ਜਿਹੜੀ ਤਿੰਨ ਲੱਖ ਪਚਵੰਜਾ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਗੇ ਵੀਰ ਫਿਰ ਸਵਰਾਜ ਅੱਠ ਸੌ ਪਚਵੰਜਾ ਜੀ, ਟਰੈਕਟਰ ਦਾ ਮਾਡਲ ਆ ਦੋ ਹਜ਼ਾਰ ਗਿਆਰਾਂ, ਡਿਮਾਂਡ ਜਿਹੜੀ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ, ਆਰ ਪੀ ਟੀ ਓ ਆ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ, ਕਲੰਪੀ ਵਗੈਰਾ ਲੱਗੀ ਹੋਈ ਟਰੈਕਟਰ ਨੂੰ, ਉੱਨੀ ਸੌ ਛਿਆਨਵੇਂ ਮਾਡਲ ਹੈ। ਡਿਮਾਂਡ ਆ ਜਿਹੜੀ ਦੋ ਲੱਖ ਦਸ ਹਜ਼ਾਰ ਰੁਪਈਆ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ ਪਾਵਰ ਸਟੀਅਰਿੰਗ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ। ਡਿਮਾਂਡ ਜਿਹੜੀ ਸਾਢੇ ਚਾਰ ਲੱਖ ਰੁਪਈਆ। ਅੱਗੇ ਵੀਰ ਫਾਰਮ ਟਰੈਕ ਸੱਠ ਉੱਨੀ ਸੌ ਸਤਾਨਵੇਂ ਮਾਡਲ ਹੈ। ਡਿਮਾਂਡ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ। ਨੰਬਰ ਬੋਲੀ ਬਾਈ ਕਿੰਨਾ ਹੈਗਾ?
ਪਝੱਤਰ ਅੱਠ ਚੁਰਾਨਵੇਂ ਪੈਂਤੀ ਪੰਜ ਇਕਵੰਜਾ ਜੀ।
ਪਚੱਤਰ ਅੱਠ ਚੁਰਾਨਵੇਂ ਪੈਂਤੀ ਪੰਜ ਇਕਵੰਜਾ ਵੀਰ ਦਾ ਕੰਟੈਕਟ ਨੰਬਰ ਆ। ਆਹ ਟਰੈਕਟਰ ਵੀ ਵੀਰ ਦਾ ਹੀ ਆ, ਦੋ ਹਜ਼ਾਰ ਬਾਰਾਂ ਜੀ। ਅੱਗੇ ਵੀਰ ਅੱਠ ਸੌ ਪਚਵੰਜਾ ਵੀ ਇਸੇ ਵੀਰ ਦਾ ਗਾ। ਇਹ ਟਰੈਕਟਰ ਆ ਉੱਨੀ ਸੌ ਇਕਾਨਵੇਂ ਮਾਡਲ, ਡਿਮਾਂਡ ਇੱਕ ਲੱਖ ਤੀਹ ਹਜ਼ਾਰ ਰੁਪਈਆ। ਐਫ ਹੀ ਕਰਾਇਆ ਹੋਇਆ ਬਾਈ ਕਹਿੰਦਾ।
ਡਬਲ ਕਲੱਚ ਹੈਗਾ, ਬਾਕੀ ਹਿੱਸਾ ਵੀ ਟੌਪ ਮਾਡਲ ਵਾਲਾ ਲੱਗਿਆ ਹੋਇਆ ਜੀ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ, ਕੰਮ ਧੰਦਾ ਬਾਈਆਂ ਦਾ ਪੂਰਾ ਕਰਾਇਆ ਹੋਇਆ ਹੈਗਾ ਬਾਈ।
ਉੱਚੇ ਮਾਡਲ ਵਾਲਾ ਸਟੀਅਰਿੰਗ, ਉੱਚੇ ਮਾਡਲ ਵਾਲਾ ਪੰਪ।
ਕੰਟੈਕਟ ਨੰਬਰ ਫੇਰ ਬੋਲ ਦਿਆ ਉਹਦਾ।
ਪਝੱਤਰ ਅੱਠ ਚੁਰਾਨਵੇਂ
ਪਚੱਤਰ ਅੱਠ ਚੁਰਾਨਵੇਂ ਪੈਂਤੀ ਪੰਜ ਇਕਵੰਜਾ ਵੀਰ ਦਾ ਕੰਟੈਕਟ ਨੰਬਰ ਆ।
ਪੈਂਤੀ ਪੰਜ ਇਕਵੰਜਾ। ਪੰਜਾਬ ਨੰਬਰ।
ਪੰਜਾਬ ਨੰਬਰ ਟਰੈਕਟਰ ਨੇ ਜੀ ਸਾਰੇ। ਅੱਗੇ ਵੀਰ ਸਵਰਾਜ ਸੱਤ ਸੌ ਚੁਤਾਲੀ ਐਫ ਈ, ਮਾਡਲ ਦੋ ਹਜ਼ਾਰ ਇੱਕ ਹੈ, ਡਿਮਾਂਡ ਆ ਜਿਹੜੀ ਦੋ ਲੱਖ ਸੱਠ ਹਜ਼ਾਰ ਰੁਪਈਆ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਟਰੈਕਟਰ ਦੀ। ਅੱਗੇ ਵੀਰ ਫੋਰਡ ਛੱਤੀ ਸੌ ਉੱਨੀ ਸੌ ਚੁਰਾਨਵੇਂ ਮਾਡਲ ਹੈ, ਡਿਮਾਂਡ ਜਿਹੜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ। ਵੀਰ ਦਾ ਜਿਹੜਾ ਕੰਟੈਕਟ ਨੰਬਰ ਆਵੇਗਾ ਸਤਾਸੀ ਦੋ ਉਨਾਨਵੇਂ ਇਕਤਾਲੀ ਨੌ ਉਨਾਸੀ ਵੀਰ ਦਾ ਕੰਟੈਕਟ ਨੰਬਰ ਹੈ। ਬਾਕੀ ਆਪਣੇ ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਇਹਨਾਂ ਚੋਂ ਟਰੈਕਟਰ ਖਰੀਦਣ ਲਈ, ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ ਤੇ। ਅੱਗੇ ਵੀਰ ਦੋ ਹਜ਼ਾਰ ਪੰਦਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ, ਡਿਮਾਂਡ ਜਿਹੜੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ। ਟਾਇਰਾਂ ਵਗੈਰਾ ਬੰਨੀ ਕੰਡੀਸ਼ਨ ਦੇਖ ਸਕਦੇ ਹੋ, ਸਵਰਾਜ ਦੇ ਇੰਜਨ ਵਾਲਾ ਜੀ। ਅੱਗੇ ਸਵਰਾਜ ਸੱਤ ਸੌ ਪੈਂਤੀ, ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਉੱਨੀ ਸੌ ਅਠਾਨਵੇਂ ਮਾਡਲ ਹੈ, ਡਿਮਾਂਡ ਜਿਹੜੀ ਦੋ ਲੱਖ ਦਸ ਹਜ਼ਾਰ ਰੁਪਈਆ। ਅੱਗੇ ਵੀਰ ਹਾਲੈਂਡ ਛੱਤੀ ਤੀਹ ਪਲੱਸ ਫੋਰ ਬਾਈ ਫੋਰ ਦੋ ਹਜ਼ਾਰ ਅਠਾਰਾਂ ਮਾਡਲ ਹੈ, ਡਿਮਾਂਡ ਜਿਹੜੀ ਸੱਤ ਲੱਖ ਪਚਵੰਜਾ ਹਜ਼ਾਰ ਰੁਪਈਆ। ਕਲੰਪੀ ਵਗੈਰਾ ਲੱਗੀ ਹੋਈ ਹੈ ਟਰੈਕਟਰ ਦੇ। ਅੱਗੇ ਵੀ ਫੇਰ ਸਵਰਾਜ ਅੱਠ ਸੌ ਪਚਵੰਜਾ ਜੀ, ਅੱਠ ਸੌ ਪਚਵੰਜਾ ਐਫ ਈ ਆਰ ਪੀ ਟੀ ਓ ਤਿੰਨ ਸਟਾਰ ਦੇ ਵਿੱਚ ਹੈ, ਮਾਡਲ ਗਿਆਰਾਂ ਹੈ ਜੀ, ਡਿਮਾਂਡ ਜਿਹੜੀ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਈਆ। ਅੱਗੇ ਵੀਰ ਸੋਨਾਲੀਕਾ ਦੋ ਹਜ਼ਾਰ ਇੱਕੀ ਮਾਡਲ ਹੈ, ਛੇ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ। ਦੋ ਸੌ ਢਾਈ ਸੌ ਘੰਟੇ ਵਾਂਗੂ ਚੱਲਿਆ ਟਰੈਕਟਰ ਦੇ, ਮਾਰ ਘਸਿਆ ਨਹੀਂ ਜੀ ਟਾਇਰਾਂ ਦਾ। ਜਿਹੜਾ ਵੀਰ ਦਾ ਕੰਟੈਕਟ ਨੰਬਰ ਆ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ, ਏਰੀਆ ਬਰਨਾਲਾ ਵੀਰ ਦਾ ਜਿਹੜਾ। ਅੱਗੇ ਵੀਰ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਦਸ ਮਾਡਲ ਹੈ, ਡਿਮਾਂਡ ਜਿਹੜੀ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਟਰੈਕਟਰ ਦੀ। ਕੰਡੀਸ਼ਨ ਵਗੈਰਾ ਦੇਖ ਸਕਦੇ ਹੋ ਇਹਦੀ ਵੀ ਟਰੈਕਟਰ ਦੀ। ਅੱਗੇ ਫਾਰਮ ਟਰੈਕ ਸੱਠ ਪਚਵੰਜਾ, ਮਾਡਲ ਸਤਾਰਾਂ ਹੈ, ਡਿਮਾਂਡ ਜਿਹੜੀ ਪੰਜ ਲੱਖ ਪਚਾਸੀ ਹਜ਼ਾਰ ਰੁਪਈਆ। ਡੈਕ ਵਗੈਰਾ ਲੱਗਿਆ ਹੋਇਆ ਟਰੈਕਟਰ ਤੇ। ਇਹ ਵੀ ਜਿਹੜਾ ਵੀਰ ਦਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਜੀ ਉੱਨੀ ਸੌ ਸਤਾਨਵੇਂ ਮਾਡਲ ਚਾਰ ਸੌ ਪਝੱਤਰ, ਡਿਮਾਂਡ ਇੱਕ ਲੱਖ ਅੱਸੀ ਹਜ਼ਾਰ ਰੁਪਈਆ। ਅੱਗੇ ਸਵਰਾਜ ਅੱਠ ਸੌ ਪਚਵੰਜਾ ਜੀ, ਸਤਾਨਵੇਂ ਮਾਡਲ ਹੈ, ਘਰੇਲੂ ਟਰੈਕਟਰ ਆ ਜੀ ਇਹ, ਦੋ ਲੱਖ ਪੰਜ ਹਜ਼ਾਰ ਰੁਪਈਆ ਡਿਮਾਂਡ ਹੈ। ਜਿਹੜਾ ਵੀਰ ਦਾ ਕੰਟੈਕਟ ਨੰਬਰ ਹੈਗਾ ਚੁਰਾਨਵੇਂ ਇੱਕ ਇਕਹੱਤਰ ਸਤਾਹਠ ਸੱਤ ਸੌ ਚਾਲੀ ਵੀਰ ਦਾ ਕੰਟੈਕਟ ਨੰਬਰ ਹੈ। ਅੱਗੇ ਵੀਰ ਫੇਰ ਸਵਰਾਜ ਅੱਠ ਸੌ ਪਚਵੰਜਾ ਜੀ, ਉੱਨੀ ਸੌ ਛਿਆਨਵੇਂ ਮਾਡਲ ਆ, ਡਿਮਾਂਡ ਇੱਕ ਲੱਖ ਨੱਬੇ ਹਜ਼ਾਰ ਰੁਪਈਆ। ਅੱਗੇ ਵੀਰ ਥ੍ਰੀ ਸਪੀਡ ਚ ਆ ਜੀ ਸਵਰਾਜ ਅੱਠ ਸੌ ਪਚਵੰਜਾ ਬਾਈ ਮਾਡਲ, ਸੱਤ ਲੱਖ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ। ਅੱਗੇ ਵੀ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਦਸ ਮਾਡਲ, ਡਿਮਾਂਡ ਆ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੈਗਾ ਬਿਆਸੀ ਅੱਠ ਨੱਬੇ ਸਤਾਰਾਂ ਛੇ ਤਰਤਾਲੀ ਵੀਰ ਦਾ ਕੰਟੈਕਟ ਨੰਬਰ ਹੈ।
ਲਓ ਵੀਰ, ਤੁਹਾਨੂੰ ਸਵਰਾਜ ਸੱਤ ਸੌ ਪੈਂਤੀ ਦਿਖਾ ਦੇਣਾ ਜੀ, ਉੱਨੀ ਸੌ ਅਠਾਨਵੇਂ ਮਾਡਲ ਹੈ, ਐਚ ਆਰ ਨੰਬਰ ਹੈ, ਡਿਮਾਂਡ ਹੈ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਮੌਕੇ ਤੇ ਟਰੈਕਟਰ ਇੱਕ ਲੱਖ ਬਾਰਾਂ ਹਜ਼ਾਰ ਦਾ ਹੋ ਜਾਊਗਾ ਜੀ। ਵੀਰ ਦਾ ਜਿਹੜਾ ਕੰਟੈਕਟ ਨੰਬਰ ਹੋਵੇਗਾ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਬਰਨਾਲਾ ਟਰੈਕਟਰ ਮੰਡੀ ਤੇ ਵੀਡੀਓ ਚੱਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਾਕੀ ਕਿਸੇ ਵੀ ਤਰ੍ਹਾਂ ਦਾ ਖੇਤੀਬਾੜੀ ਦਾ ਸੰਦ ਖਰੀਦਣ ਵੇਚਣ ਲਈ ਆਪਣਾ ਨੰਬਰ ਨੋਟ ਕਰ ਸਕਦੇ ਹੋ ਛਿਆਨਵੇਂ ਚਾਰ ਸੌ ਅਠਾਹਠ ਤਰਤਾਲੀ ਤਿੰਨ ਸੌ ਸੱਠ। ਧੰਨਵਾਦ ਵੀਰ।